ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਵੀਡੀਓ ਆਪਾਂ ਜ਼ਹਿਰ ਮੁਕਤ ਪਰਡਕਟ ਜੋ ਫਰੀ ਦੇ ਵਿੱਚ ਪੰਜਾਬ ਐਗਰੋ ਵੱਲੋਂ ਕਿਸਾਨਾਂ ਨੂੰ ਦਿੱਤੇ ਜਾ ਰਹੇ ਹਨ, ਉਹ ਕਿਹੜੇ ਕਿਸਾਨ ਲੈ ਸਕਦੇ ਹਨ ਅਤੇ ਉਹਨਾਂ ਦੀ ਵਰਤੋਂ ਕਿਸ ਤਰ੍ਹਾਂ ਕਰੀਏ ਜੋ ਆਪਣੀ ਫਸਲ ਨੂੰ ਪੂਰਾ ਲਾਭ ਮਿਲ ਸਕੇ ਅਤੇ ਜ਼ਹਿਰਾਂ ਦੀ ਵਰਤੋਂ ਆਪਣੇ ਖੇਤਾਂ ਦੇ ਵਿੱਚ ਘਟਾਈ ਜਾ ਸਕੇ। ਅਸੀਂ ਪੰਜਾਬ ਐਗਰੋ ਦੇ ਬਹੁਤ ਧੰਨਵਾਦੀ ਹਾਂ, ਜੋ ਕਿਸਾਨ ਜ਼ਹਿਰ ਮੁਕਤ ਖੇਤੀ ਕਰਦੇ ਹਨ, ਉਹਨਾਂ ਦੀ ਸਮੇਂ-ਸਮੇਂ ਤੇ ਸਪੋਰਟ ਕਰ ਰਹੀ ਹੈ। ਉਹ ਸਮਾਨ ਦੇ ਕੇ ਜੋ ਕਿਸਾਨਾਂ ਨੂੰ ਜ਼ਹਿਰ ਮੁਕਤ ਖੇਤੀ ਦੇ ਲਈ ਵਰਤੋਂ ਦੇ ਵਿੱਚ ਆਉਂਦਾ ਹੈ। ਕਣਕ ਦੀ ਫਸਲ ਵੇਲੇ ਇਹ ਪਰਡਕਟ ਥੋੜ੍ਹੇ ਲੇਟ ਹੋ ਗਏ ਸੀ, ਪਰ ਇਸ ਵਾਰ ਸਾਰੇ ਪਰਡਕਟ ਪੂਰੇ ਟਾਈਮ ਦੇ ਨਾਲ ਕਿਸਾਨਾਂ ਦੇ ਕੋਲ ਪਹੁੰਚ ਗਏ ਹਨ। ਇਸ ਵਾਰ ਪੰਜਾਬ ਐਗਰੋ ਵੱਲੋਂ 8 ਤਰ੍ਹਾਂ ਦੇ ਪਰਡਕਟ ਕਿਸਾਨਾਂ ਨੂੰ ਦਿੱਤੇ ਗਏ ਹਨ। ਇਹ ਸਾਰੇ ਪਰਡਕਟ ਉਹਨਾਂ ਕਿਸਾਨਾਂ ਨੂੰ ਦਿੱਤੇ ਜਾ ਰਹੇ ਹਨ ਜੋ ਪੰਜਾਬ ਐਗਰੋ ਤੋਂ ਜ਼ਹਿਰ ਮੁਕਤ ਖੇਤੀ ਦੇ ਲਈ ਰਜਿਸਟਰਡ ਹਨ। ਜਿਹੜੇ ਪਰਡਕਟ ਦਿੱਤੇ ਜਾ ਰਹੇ ਹਨ, ਉਹਨਾਂ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਾਗਰਿਕਾ ਦੀ। ਇਹ ਪਰਡਕਟ 1 ਕਿੱਲੇ ਦੇ ਮਗਰ 10 ਕਿਲੋ ਦਿੱਤਾ ਗਿਆ ਹੈ। ਇਸ ਨੂੰ ਆਪਾਂ ਫਸਲ ਦੀ ਬਿਜਾਈ ਤੋਂ ਪਹਿਲਾਂ ਵੀ ਪਾ ਸਕਦੇ ਹਾਂ ਜਾਂ 15 ਤੋਂ 20 ਦਿਨਾਂ ਬਾਅਦ ਖੜ੍ਹੀ ਫਸਲ ਦੇ ਵਿੱਚ ਇਸ ਦੀ ਵਰਤੋਂ ਕਰ ਸਕਦੇ ਹਾਂ। ਇਹ ਪਰਡਕਟ ਜੜ੍ਹਾਂ ਦੇ ਬਿਹਤਰ ਅਤੇ ਮਜ਼ਬੂਤ ਵਿਕਾਸ, ਟਿਲਰਿੰਗ ਅਤੇ ਸ਼ਾਖਾਵਾਂ, ਫਲ ਬੀਜ ਦੀ ਸਥਾਪਨਾ ਅਤੇ ਫਲਾਂ ਬੀਜਾਂ ਦੀ ਗੁਣਵੱਤਾ ਵਿੱਚ ਵਾਧਾ ਕਰਦਾ ਹੈ। ਦੂਜਾ ਪਰਡਕਟ ਸਾਗਰਿਕਾ ਤਰਲ ਦਿੱਤਾ ਗਿਆ ਹੈ। ਇਸ ਵਿੱਚ ਕੁਦਰਤੀ ਤੌਰ ਤੇ ਪ੍ਰੋਟੀਨ, ਕਾਰਬੋਹਾਈਡਰੇਟ, ਜੈਵਿਕ ਗੁਣ, ਲੂਣ, ਪੋਸ਼ਕ ਤੱਤ, ਵਿਟਾਮਿਨ, ਕੁਦਰਤੀ ਹਾਰਮੋਨਸ ਸ਼ਾਮਲ ਹੁੰਦੇ ਹਨ। ਇਸ ਦੀ ਸਪਰੇਅ ਟਿਲਰਿੰਗ ਜਾਂ ਫੁੱਲ ਪੈਣ ਸਮੇਂ ਆਪਾਂ ਕਰ ਸਕਦੇ ਹਾਂ। 2.5 ਗ੍ਰਾਮ ਪ੍ਰਤੀ ਲੀਟਰ ਦੀ ਡੋਜ਼ ਪਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਤੀਜਾ ਪਰਡਕਟ NPK ਹੈ। ਇਹ ਕਿੱਲੇ ਦੇ ਲਈ 500 ml ਦਿੱਤਾ ਗਿਆ। ਇਸ ਦੀ ਵਰਤੋਂ ਬੀਜ ਨੂੰ ਲਾ ਕੇ ਜੋ ਪਨੀਰੀਆਂ ਵਾਲੀਆਂ ਫਸਲਾਂ ਹਨ, ਉਹਨਾਂ ਨੂੰ ਇਸ ਦੇ ਘੋਲ ਵਿੱਚ ਅੱਧੇ ਘੰਟੇ ਲਈ ਰੱਖ ਸਕਦੇ ਹਾਂ ਜਾਂ ਵਹਾਈ ਤੋਂ ਪਹਿਲਾਂ ਖੇਤ ਦੇ ਵਿੱਚ ਮਿੱਟੀ ਦੇ ਨਾਲ ਰਲਾ ਕੇ ਛਿੱਟਾ ਦੇ ਸਕਦੇ ਹਾਂ। ਚੌਥਾ ਪਰਡਕਟ ਜ਼ਿੰਕ ਘੁਲਣਸ਼ੀਲ ਬੈਕਟੀਰੀਆ ਹੈ। ਇਹ ਪੌਦਿਆਂ ਦੇ ਵਿਕਾਸ ਦੀਆਂ ਕਈ ਪ੍ਰਕਿਰਿਆਵਾਂ ਲਈ ਜ਼ਰੂਰੀ ਸੂਖਮ ਪੌਸ਼ਟਿਕ ਤੱਤਾਂ ਵਿੱਚੋਂ ਇੱਕ ਹੈ। ਜ਼ਿੰਕ ਸੋਲਿਊਸ਼ਨ ਬਾਇਓ ਫਰਟੀਲਾਈਜ਼ਰ ਵਿੱਚ ਬੈਕਟੀਰੀਆ ਹੁੰਦੇ ਹਨ ਜੋ ਅਕਾਰਬਨਿਕ ਜ਼ਿੰਕ ਨੂੰ ਘੋਲਣ ਦੇ ਸਮਰੱਥ ਹੁੰਦੇ ਹਨ। ਇਸ ਦੀ ਵਰਤੋਂ ਆਪਾਂ NPK ਵਾਂਗ ਹੀ ਕਰ ਸਕਦੇ ਹਾਂ। ਪੰਜਵਾਂ ਪਰਡਕਟ ਆਲ ਰਾਊਂਡਰ ਪਲੱਸ ਹੈ। ਇਹ ਪੌਦਿਆਂ ਦੇ ਰੋਗਾਂ ਲਈ ਦਿੱਤਾ ਗਿਆ ਹੈ। ਇਸ ਨੂੰ ਆਪਾਂ 5 ਗ੍ਰਾਮ ਪ੍ਰਤੀ ਲੀਟਰ ਨੀਰ ਜੈਲ ਨਾਲ ਮਿਲਾ ਕੇ ਸਪਰੇਅ ਕਰ ਸਕਦੇ ਹਾਂ ਜਾਂ ਵਰਮੀ ਕੰਪੋਸਟ ਦੇ ਵਿੱਚ 250 ml ਆਲ ਰਾਊਂਡਰ ਪਲੱਸ ਮਿਲਾ ਕੇ 15 ਤੋਂ 20 ਦਿਨਾਂ ਲਈ ਛਾਂ ਦੇ ਵਿੱਚ 30 ਤੋਂ 35% ਨਮੀ ਬਣਾ ਕੇ ਇਸ ਨੂੰ ਤਿਆਰ ਕਰ ਸਕਦੇ ਹਾਂ। ਬਿਜਾਈ ਕਰਨ ਤੋਂ ਪਹਿਲਾਂ ਇਹਨੂੰ ਆਪਾਂ ਖੇਤ ਦੇ ਵਿੱਚ ਛੱਟਾ ਦੇ ਕੇ ਪਾ ਸਕਦੇ ਹਾਂ। ਛੇਵਾਂ ਪਰਡਕਟ ਤ੍ਰਿਗੁਣ ਮਿੱਟੀ ਤੋਂ ਪੈਦਾ ਹੋਣ ਵਾਲੇ ਫੰਗਲ, ਬੈਕਟੀਰੀਆ ਅਤੇ ਨਿਮਾਟੋਡ ਬਿਮਾਰੀਆਂ ਤੋਂ ਪੌਦਿਆਂ ਨੂੰ ਸੁਰੱਖਿਆ ਪ੍ਰਦਾਨ ਕਰਦਾ ਹੈ। ਇਸ ਦੀ ਵਰਤੋਂ ਆਪਾਂ ਬਿਜਾਈ ਤੋਂ ਪਹਿਲਾਂ ਮਿੱਟੀ ਦੇ ਵਿੱਚ ਰਲਾ ਕੇ ਕਰ ਸਕਦੇ ਹਾਂ ਜਾਂ 20 ml 1 kilo ਬੀਜ ਨੂੰ ਲਾ ਕੇ ਵੀ ਆਪਾਂ ਇਸ ਦੀ ਵਰਤੋਂ ਕਰ ਸਕਦੇ ਹਾਂ। ਸੱਤਵਾਂ ਪਰਡਕਟ ਨੀਰਜੈਲ ਹੈ। ਇਹ ਪਰਡਕਟ ਰਸ ਚੂਸਣ ਵਾਲੇ ਕੀੜਿਆਂ ਤੋਂ ਪੌਦੇ ਨੂੰ ਸੁਰੱਖਿਆ ਪ੍ਰਦਾਨ ਕਰਦਾ ਹੈ। ਇਸ ਪਰਡਕਟ ਨੂੰ ਆਪਾਂ 5 ਤੋਂ 10 ਗ੍ਰਾਮ ਪ੍ਰਤੀ ਢੋਲੀ ਦੇ ਵਿੱਚ ਪਾ ਕੇ ਇਸ ਦਾ ਫਸਲ ਦੇ ਉੱਪਰ ਸਪਰੇਅ ਕਰ ਸਕਦੇ ਹਾਂ। ਅੱਠਵਾਂ ਪਰਡਕਟ ਡੀਕੰਪੋਜ਼ਰ ਦਿੱਤਾ ਗਿਆ। ਇਸ ਦੀ ਵਰਤੋਂ ਦੇ ਲਈ ਪੰਜਾਬ ਐਗਰੋ ਵੱਲੋਂ ਵੱਡੇ ਢੋਲ ਵੀ ਦਿੱਤੇ ਗਏ ਹੈ, ਜਿਨ੍ਹਾਂ ਦੇ ਵਿੱਚ ਇਹ ਪਰਡਕਟ ਆਪਾਂ ਤਿਆਰ ਕਰਨਾ ਹੈ। ਇਸ ਪਰਡਕਟ ਬਾਰੇ ਸਾਰੇ ਕਿਸਾਨ ਵੀਰਾਂ ਨੂੰ ਪਤਾ ਹੈ ਵੀ ਡੀਕੰਪੋਜ਼ਰ ਕਿਸ ਤਰ੍ਹਾਂ ਤਿਆਰ ਕਰਨਾ ਹੈ। ਇਹਨਾਂ ਸਾਰੇ ਪ੍ਰੋਡਕਟਾਂ ਦੀ ਵਰਤੋਂ ਕਰਦੇ ਆਪਾਂ ਆਪਣੀ ਜ਼ਹਿਰ ਮੁਕਤ ਫਸਲ ਨੂੰ ਸੁਰੱਖਿਆ ਪ੍ਰਦਾਨ ਕਰ ਸਕਦੇ ਹਾਂ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।